ਹਾਂਜੀ ਬਾਈ, ਅਸੀਂ ਚੱਲੇ ਹਾਂ ਸਪਰੇਅ ਕਰਨ ਕਣਕ 'ਤੇ। ਮੈਂ, ਢੋਲਾ ਤੇ ਦੀਪ। ਢੋਲਾ ਅਸੀਂ ਪਾਣੀ ਦਾ ਭਰ ਲਿਆ। ਆਹ ਥੈਲਿਆਂ 'ਚ ਪਈ ਆ ਸਾਡੀ ਦਵਾਈ ਜਿਹੜੀ ਛਿੜਕਣੀ ਅਸੀਂ ਕਣਕ 'ਤੇ। ਪੰਪ ਅਸੀਂ ਕਰਤਾ ਸਟਾਰਟ ਖੇਤ ਜਾ ਕੇ।
ਬਈ ਦੇਖੋ, ਇਹ ਮੈਨੂੰ ਕਹਿੰਦੇ ਨਾ ਤੂੰ ਜ਼ੋਰ ਨਹੀਂ ਲਾ ਰਿਹਾ। ਅਸੀਂ ਤਿੰਨ ਕਿੱਲੇ ਬਾਹੀ ਲੰਮਾ ਤਿੰਨ ਬੰਦੇ ਸਪਰੇਅ ਕਰਦੇ ਆ। ਇਹ ਦੋਨੇ ਦੇਖੋ ਇਕੱਠੇ ਤੁਰੇ ਫਿਰਦੇ ਆ। ਸਾਡਾ ਟਰੈਕਟਰ ਹੋ ਖੜਾ ਦੋ ਕਿੱਲੇ ਬਾਹੀ ਪਿੱਛੇ। ਤੇ ਦੇਖੋ ਵੀ ਮੇਰੇ ਕੋਲੇ ਜਿਹੜੀ ਪਾਈਪ ਆ ਉਹਦੀ ਕਿੰਨੀ ਲੈਂਥ ਆ ਮੇਰੇ ਕੋਲੇ। ਇਹ ਦੋਨੇ ਇਕੱਠੇ ਫਿਰਦੇ ਨੇ, ਹਜੇ ਮੈਨੂੰ ਕਹਿੰਦੇ ਤੂੰ ਜ਼ੋਰ ਨਹੀਂ ਲਾਉਂਦਾ।
ਇਹ ਤਾਂ ਅਸੀਂ ਮੰਨਦੇ ਆ ਵੀ ਤੇਰੇ ਕੋਲ ਲੈਂਥ ਬਹੁਤ ਆ, ਵਰਕਰ ਹਲਦਾ ਨਹੀਂ ਤੂੰ ਹਰਾ।
ਉਹ ਜ਼ੋਰ ਮੇਰਾ ਵੱਧ ਲੱਗਦਾ ਤੁਹਾਡੇ ਨਾਲੋਂ ਬਾਈ, ਮੇਰੇ ਕੋਲ ਪਾਈਪ ਵਾਲੀ ਹੈ ਪਿੱਛੇ।
ਗੰਨ ਇਹਦੇ ਕੋਲ ਤਾਂ ਰਹਿਣੀ ਪੈਂਦਾ ਫਿਰ, ਉਹ ਤੋਂ ਗੰਨ ਨਹੀਂ ਲੋਟ ਹੁੰਦੀ, ਉਹ ਤਾਂ ਜਮਾ ਬਿਲਕੁਲ ਨਾਲ ਬਹੁਤ ਪਰ ਹੁੱਕ।
ਨਹੀਂ ਰਹੇਗਾ ਤਾਂ ਹੈਗਾ, ਫਿਰ ਤੂੰ ਮੈਨੂੰ ਐ ਨਾ ਨਾ ਕਹਿ ਵੀ ਤੂੰ ਜ਼ੋਰ ਨਹੀਂ ਲਾਉਂਦਾ, ਤੂੰ ਪਾਈਪ ਨਹੀਂ ਖਿੱਚਦਾ ਹੈਗਾ।
ਮੁੜਕਾ ਕਿਹਨੂੰ ਵੱਧ ਹੈ ਭਰਾ, ਇਹ ਦੇਖ।
ਮੁੜਕਾ ਤਾਂ ਹੁਣ ਸਿਆਲ ਦਾ ਟਾਈਮ ਹੈਗਾ, ਹੁਣ ਮੁੜਕਾ ਕਿਹਨੂੰ ਆਉਣਾਗਾ?
ਆ ਮੈਨੂੰ ਇਹ
ਆ ਤੇ ਉੱਤੇ ਤਾਂ ਉਹਨੇ ਭਾਰਾ ਮਾਰਿਆ, ਉਹਦੇ ਨਾਲ ਪ੍ਰੈਸ਼ਰ ਮਾਰਿਆ ਹੈਗਾ।
ਤੇ ਸਭ ਤੋਂ ਰਿਸਕੀ ਥਾਂ ਮੈਂ ਆ, ਫਿਰ ਦਵਾਈ ਪੈਂਦੀ ਆ ਮੇਰੇ।
ਮੈਂ ਆਇਆ ਨਾ ਇੱਥੇ, ਜੇ ਖਿੱਚ ਲੇਗਾ ਇਧਰੋਂ।
ਪਹਿਲਾਂ ਮੈਂ ਇਕੱਲੇ ਨਹੀਂ ਖਿੱਚੀ ਕਿਤੇ ਬਾਈ।
ਉਹ ਮੈਂ ਤਾਂ ਲਾਤਾ ਤੈਨੂੰ ਇੱਥੇ, ਮੈਂ ਨਵਾਂ ਨਵਾਂ ਡਾਕਟਰ ਬਣਿਆ, ਹਜੇ ਜੁਆਇਨਿੰਗ ਨਹੀਂ ਹੋਈ, ਵੀ ਚੱਲ ਲੱਗ ਜਾਣ ਦੇ ਇੱਥੇ ਨੂੰ।
ਇਹ ਮੁੜਕਾ ਮੈਨੂੰ ਆਇਆ, ਆਪਦਾ ਆਪਦਾ ਮੂੰਹ ਦਿਖਾਈ ਮੜਾ ਲਿਬੜਿਆ ਕਿਤੋਂ ਕਿਸੇ ਪਾਸਿਓਂ।
ਲੈ ਇਹਦੇ ਚ ਮੁੜਕਾ ਆਉਣ ਵਾਲੀ ਕੀ ਗੱਲ ਹੈ? ਮੈਂ ਪਾਈਪ ਤਾਂ ਖਿੱਚੀ ਜਾਂਦਾ ਨਾ।
ਜੇ ਜ਼ੋਰ ਲੱਗੂ ਫੇਰ ਹੀ। ਆ ਦੇਖ ਲੈ ਕਿੰਨੇ ਚ ਆਉਂਦਾ।
ਮੇਰਾ ਤੈਨੂੰ ਕੀ ਪਤਾ ਮੇਰਾ ਅੰਦਰੋਂ ਕਿੰਨਾ ਕੁ ਜ਼ੋਰ ਲੱਗਿਆ ਪਿਆ ਹੈਗਾ।
ਅੰਦਰੋਂ ਦਾ ਅਲਟਰਾਸਾਊਂਡ ਕਰਾ।
ਨਾ ਇਹ ਬਲ ਭਾਈ ਮੈਂ ਕੋਲੋਂ ਪਾ ਲਿਆ। ਪਹਿਲਾਂ ਤੂੰ ਐ ਤਾਂ ਦੇਖੋ ਉੱਥੋਂ ਕਿੰਨਾ ਟੇਢਾ ਚੱਲ ਕੇ ਆਇਆ ਤੁਸੀਂ ਟਰੈਕਟਰ ਕੋਲੋਂ, ਉਹੀ ਬਲ ਬਣ ਗਿਆ, ਉਹੀ ਸੁਹਾਗਾ ਬਣ ਗਿਆ। ਤੂੰ ਤਾਂ ਸੁਹਾਗਾ ਮਾਰਤਾ ਜੀ, ਤੂੰ ਤਾਂ ਬਲ ਪਾ ਲਿਆ।
ਇੱਕ ਤਾਂ ਇਹਨਾਂ ਨੂੰ ਭੁੱਖ ਵਾਲੀ ਲੱਗਦੀ ਆ, ਬਾਰਾਂ ਵਜੇ ਰੋਟੀਆਂ 'ਤੇ ਬਹਿ ਗਏ। ਕਹਿੰਦੇ ਚਾਹ ਬਣਾਓ ਛੇਤੀ, ਹਜੇ ਪੰਜ ਕਿੱਲੇ ਵਾਹਣ ਦੇ ਛਿੜਕੇ ਹੈਗੇ ਅਤੇ ਰੋਟੀਆਂ 'ਤੇ ਬਹਿ ਗਏ। ਆ ਦੀਪ ਕਹਿੰਦਾ ਮੈਨੂੰ ਤਾਂ ਬਾਈ ਬਾਹਲੀ ਭੁੱਖ ਲੱਗਦੀ ਹੈ। ਮਾੜੀ ਜਿਹੀ ਭੁੱਖ ਲੱਗੀ, ਉਹਦੀ ਬੰਦ ਕਰਤਾ ਟਰੈਕਟਰ, ਉੱਥੇ ਹੀ ਸਿੱਟਤੀਆਂ ਇਹਨਾਂ ਨੇ ਪਾਈਪਾਂ ਪੂਪਾਂ। ਹੁਣ ਆਹ ਬੈਠੇ ਨੇ ਰੋਟੀਆਂ 'ਤੇ, ਰੱਜ ਕੇ ਉੱਠਣਗੇ। ਹੁਣ ਜਿੰਨਾ ਚਿਰ ਇਹ ਦਸ ਰੋਟੀਆਂ ਨਹੀਂ ਖਾਂਦਾ ਉਹਨਾਂ ਟਾਈਮ ਹਲਦਾ ਨਹੀਂ। ਦੇਖ ਝਾਕਦਾ ਹੁਣ। ਇਹਨੂੰ ਕਿਹਾ ਦੋ ਹੋਰ ਲੈਣੀਆਂ ਰੋਟੀਆਂ, ਕਹਿੰਦਾ ਇੱਕ ਦੇ ਦੇ। ਚੱਲ
ਲਓ ਵੀ ਅਸੀਂ ਚਾਹ ਪੀ ਜਾਂਦੇ। ਟੋਲੇ ਚਾਹ ਪੀਣਾ ਤੂੰ?
ਹੂੰ।
ਚੱਕ ਇੱਧਰ ਮੂੰਹ ਤਾਂ ਦਿਖਾ ਦੇ ਆਪਦਾ ਵੀ ਹਾਂ ਮੈਂ ਚਾਹ ਪੀ ਜਾਂਦਾ।
ਚਾਹ ਪੀਣੀ ਆ।
ਮੈਂ ਵੀ ਚਾਹ ਪੀ ਜਾਂਦਾ ਚਾਹ। ਓ ਹੈਲੋ, ਆਹ ਦੇਖ ਲਓ ਬਈ, ਵੱਡਾ ਕੰਮ ਆ, ਲਾਈਆਂ ਐਨਕਾਂ, ਖੇਤ ਬੈਠਾ ਜਿਵੇਂ ਕੋਈ ਬਿਜਲੀ ਮੁਲਾਜ਼ਮ ਲੱਗਿਆ ਹੋਵੇ। ਤੇ ਚਾਹ ਤਾਂ ਪੀ ਲੈ ਚੱਕ ਕੇ। ਚਾਹ ਕਿੱਥੇ ਰੱਖੀ ਹੈ?
ਠੰਡੀ ਹੋ ਜਾਂਦੀ ਹੈ।
ਕੱਲਾ ਮੋਬਾਈਲ ਹੀ ਦੇਖੀ ਜਾਂਦਾ ਸਾਰਾ ਦਿਨ ਤੂੰ।
ਸ਼ੇਰ ਗੱਲ ਦਾ ਸੁਣਦਾ ਮੈਂ ਕੀ ਕਹਿੰਦਾ ਸ਼ੇਰ ਗੱਲ ਮੈਂ ਕਹਿੰਦਾ।
ਆਹੋ।
ਕੋਈ ਫਾਹਾ ਲੈਣ ਲਈ ਰੱਸਾ ਪੈ ਗਿਆ।
ਹਾਂ, ਇਹਨਾਂ ਬਾਈ ਹੁਣ ਇਹ ਪੰਜਾਹ ਸਾਲ ਦੇ ਨੇੜੇ ਹੋ ਗਿਆ, ਹੁਣ ਇਹਨੂੰ ਨੌਕਰੀ ਮਿਲ ਗਈ। ਹੁਣ ਇਹਦਾ ਸਾਰਾ ਦਿਮਾਗ, ਸਾਰਾ ਉਹ ਤਾਂ ਸਿਸਟਮ ਉਧਰ ਹੈ, ਕੁਰਸੀ ਤੇ ਗਿਆ ਹੋਇਆ ਹਨਾ ਓਏ।
ਅਰੇ ਸ਼ੇਰ ਗਿੱਲ ਕਹਿੰਦਾ ਨਾ ਅੱਜ ਜਿਹੜੀ ਕਣਕ ਪੀਲੀ ਆ ਮੌਸਮ ਦੇ ਕਾਰਨ ਉਹ ਚੱਕ ਚੱਕ ਸਪਰੇਅ ਕਰੀ ਜਾਂਦੇ ਤੁਸੀਂ।
ਹਾਂ ਕੀ ਹੂੰ ਫਿਰ ਆਪਣਾ ਜਿਹੜਾ ਅੱਧਾ ਢੋਲ ਰਹਿ ਗਿਆ, ਹੁਣ ਕਿਵੇਂ ਕਰੀਏ, ਛਿੜਕੀਏ ਕਿ ਨਾ ਛਿੜਕੀਏ?
ਆ ਦੇ ਆਪਣੇ ਆਪ ਠੀਕ ਹੋ ਜੂ। ਆ ਦੇ ਸਾਡੇ ਵਾਲਾ ਬਾਦਲ, ਇਹਨੂੰ ਕਹਿੰਦੇ ਨੇ ਵੱਡਾ ਬਾਦਲ।
ਚਾਹ ਪੀ ਲਾ ਕੇ ਆਪਾਂ ਸਪਰੇਅ ਕਰੀਏ। ਉਹ ਭਰਾਵਾ ਜਿਵੇਂ ਖਿੱਚਣੀ ਆਪਦੀ ਪਾਈਪ ਖਿੱਚ ਲੋ, ਲਿਆ ਮੈਨੂੰ ਤਾਂ ਗੰਨ ਹੀ ਫੜਾ ਦੇ, ਠੀਕ ਹੈ ਨਾ?
ਓਏ ਓਏ ਟੋਲੇ ਓਏ ਇਹਨਾਂ ਫੜਾਈ ਕਰਨ ਓਏ, ਉਹ ਸਾਰੀ ਕਣਕ
ਯਾਰ ਹੁਣ ਮੈਂ ਕਰੂੰਗਾ ਸਪਰੇਅ ਯਾਰ, ਆਪਦੀ ਖਿੱਚ ਲੋ।
ਰਹਿਣ ਦੇ ਭਰਾਵਾ।
ਉਹ ਲਿਆ ਫੜਾ ਯਾਰ, ਓਏ ਫੜਾ ਦੇ ਯਾਰ।
ਕਣਕ ਦੀ ਪੱਟੀ ਮੈਂ
ਉਹ ਨਹੀਂ ਯਾਰ ਮੈਂ ਕਰੂੰਗਾ ਹੁਣ।
ਰਹਿਣ ਦੇ ਯਾਰ, ਉਹ ਤੂੰ ਰਹਿਣ ਦੇ ਯਾਰ।
ਓ ਯਾਰ ਤੂੰ ਕਿਉਂ ਨਹੀਂ ਉਹ ਕਰਨ ਦਾ?
ਅੱਜ ਤਾਂ ਕਰ ਲਾਂਗੇ, ਤੂੰ ਆਪਦਾ ਟਰੈਕਟਰ ਕੋਲ ਹੀ ਪਾ ਯਾਰ।
ਨਾਲੇ ਤੁਸੀਂ ਮੈਨੂੰ ਕਹਿੰਦੇ ਖੇਡਦਾ ਨਹੀਂ ਤੂੰ ਚੱਜ ਨਾਲ।
ਠੀਕ ਆ, ਅਸੀਂ ਤਾਂ ਕਰ ਲਾਂਗੇ ਹੁਣ।
ਖਿੱਚਦਾ ਜਾਂਦਾ ਹੁਣ ਮੈਂ।
ਖਿੱਚੀ ਜਾਂਦੇ, ਸਾਰਾ ਜ਼ੋਰ ਲਵਾਤਾ। ਬਸ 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 ਸਾਰੀ ਕਣਕ ਦੀ ਪੱਟੀ ਬਾਈ ਇਹ ਮਚਾ ਦੂੰ।
ਲੈ ਫੜਾ ਓਏ, ਫੜਾ ਦੇ।
ਪਈ ਰਹਿਣ ਦੇ ਯਾਰ,
ਫੜਾ ਦੇ ਯਾਰ, ਇਹਦਾ ਐਵੇਂ ਮਰੀ ਜਾਂਦਾ।
ਆ ਆ ਲੈ ਫਿਰ ਮੈਂ ਜਾਣਾ ਬਸ।
ਖਿੱਚੀ ਆ ਪੈਪ ਤੂੰ।
ਹੁਣ ਹੁਣ ਮੈਂ ਖਿੱਚਾਂ।
ਹੋਰ ਹੁਣ ਫਿਰ ਉਦੋਂ ਦੇ ਮੈਨੂੰ ਤੁਸੀਂ ਤਾੜੀ ਜਾਂਦੇ ਹੋਗੇ, ਮੈਨੂੰ ਕਿਹੜਾ ਕਰਨੀ ਨਹੀਂ ਆਉਂਦੀ ਸਪਰੇਅ।
ਇਹਨੂੰ ਨਾ ਲਿਆ ਕਰ ਯਾਰ, ਬਸ ਇਹਦੀ ਉੱਤੇ ਕਲੇਸ਼ ਹੋ ਜੂ, ਇਹਨੂੰ ਨਾ ਲਿਆ ਕਰ ਯਾਰ।
ਲੜਾਈ ਵਾਲੀ ਕਰ ਤੜਕੇ ਦਾ ਕਲੇਸ਼ ਆ ਮੇਰਾ
ਆ ਆ ਬੜੇ ਲਾਈ ਆ ਮਸਾਂ।
ਕਿਹੜੀ ਲੱਗੀ ਦਵਾਈ ਆ?
ਦਵਾਈ ਤਾਂ ਧੁੱਪ ਨਾਲ ਲੱਗਣੀ ਆ, ਧੁੱਪ ਵਧੀਆ ਨਿਕਲੀ ਹੋਈ ਆ।
ਕਰਦੀ ਆ।
ਲੜਾਈ ਨਾਲ ਦਵਾਈ ਦਾ ਤਾਂ ਕੋਈ ਸੰਬੰਧ ਨਹੀਂਗਾ।
ਕਲੇਸ਼ ਦੀ ਛਿੜਕੀ ਕਿਵੇਂ ਕੰਮ ਕਰੂ ਯਾਰ, ਕਲੇਸ਼ ਤਾਂ ਹੈਗਾ ਤੜਕੇ ਦਾ।
ਨਹੀਂ ਬਈ ਆਹ ਬੰਦਾ ਦੇਖ ਲਓ ਸਪਰੇਅ ਕਰਨ ਆ ਗਿਆ। ਪਤਾ ਕੀ ਪਾ ਕੇ ਸਪਰੇਅ ਕਰਨ? ਆ ਕਾਟਨ ਦਾ ਲੋਅਰ ਪਾਇਆ ਹੈ, ਸੂਤੀ ਲੋਅਰ ਆਪਾਂ ਕਹਿੰਦੇ ਜਿਹੜਾ। ਤੇ ਦੇਖੋ ਇਹ ਨਾ ਤਾਹਾਂ ਤੱਕਰ ਭਿੱਜ ਗਿਆ ਸਾਰਾ। ਹੁਣ ਜਿਵੇਂ ਜਿਵੇਂ ਹਵਾ ਚੱਲੀ ਜਾਂਦੀ ਆ ਇਹ ਠੰਡਾ ਹੋਈ ਜਾਂਦਾ।
ਬ੍ਰਾਂਡ
ਸਿਆਲ 'ਚ ਇਹ ਇਹੀ ਤਾਂ ਦੁੱਖ ਹੈ ਇਹਨਾਂ ਚੀਜ਼ਾਂ ਦਾ।
ਬ੍ਰਾਂਡ ਪਾ ਕੇ।
ਕੱਲਾ ਬ੍ਰਾਂਡ ਕੀ ਕਰੂਗਾ? ਬ੍ਰਾਂਡ ਥੋੜੀ ਹੁਣ ਠੰਡ ਲੱਗਣੋਂ ਹਟਾਊ, ਜਿਹੜੀ ਲੱਤਾਂ ਨੂੰ ਠੰਡ ਚੜੀ ਪਈ ਉਹ।
ਅੱਛਾ ਤੈਨੂੰ ਤਾਂ
ਇੱਕ ਗੱਲ ਹੋਰ ਵੀ ਹੈ, ਛੋਟੇ ਜਵਾਕਾਂ ਵਾਂਗੂ ਨਾ ਇੱਕ ਹੱਥ ਇਹ ਹੁਣ ਗਿੱਲਾ ਹੋ ਗਿਆ, ਜ਼ਿਆਦਾ ਨਿੱਗਰ ਹੋ ਗਿਆ ਥੱਲੋਂ, ਤੇ ਇੱਕ ਹੱਥ ਇਹਦਾ ਲੋਅਰ ਨੂੰ ਹੀ ਰਹਿੰਦਾ, ਨਹੀਂ ਉਹ ਥੱਲੇ ਡੇਗਦਾ।
ਹੋਰ ਕੀ ਕਰੀਏ?
ਨਾਲੇ ਹੁਣ ਕਹਿੰਦਾ ਮੈਨੂੰ ਜ਼ਿਆਦਾ ਪੇਗ ਪੂਗ ਲਵਾਓ, ਮੈਨੂੰ ਠੰਡ ਚੜੀ ਜਾਂਦੀ ਹੈ।